ਉਹ ਔਰਤ ਜਿਹੜੀ ਕਿ ਰੋਟੀ ਬਣਾਉਣ ਤੋਂ ਲੈ ਕੇ ਰੋਟੀ ਕਮਾਉਣ ਦਾ ਰੁਤਬਾ ਰੱਖਦੀ ਹੋਵੇ, ਉਹ ਔਰਤ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਮਜ਼ਬੂਤ ਔਰਤ ਹੈ। ਸਾਢੇ ਤਿੰਨ ਕਿੱਲੇ ਦੀ ਪੈ- ਖੇਤੀ ਤੁਸੀਂ ਆਪ ਇਕੱਲੇ ਕਰਦੇ ਹੋ?
ਹਾਂ, ਇਕੱਲੇ ਕਰਦੇ ਹਾਂ।
ਖੇਤ 'ਚ ਜਾ ਕੇ ਫਾਦਰ ਦੀ ਕਮੀ ਮਹਿਸੂਸ ਹੁੰਦੀ?
ਹਾਂ, ਕਮੀ ਮਹਿਸੂਸ ਹੁੰਦੀ ਹੈ। ਪਹਿਲਾਂ ਉਹ ਨਾਲ ਹੁੰਦੇ ਸੀ, ਖੇਤ ਵਾਹੁੰਦੇ ਸੀ, ਅਸੀਂ ਉਹਨਾਂ ਦੇ ਨਾਲ ਕੰਮ ਕਰਾਉਣਾ।
ਆਂਟੀ, ਆ ਤੁਹਾਡੀ ਕੁੜੀ ਜਿਹੜੀ ਹੈ ਨਾ, ਮੁੰਡਿਆਂ ਨਾਲੋਂ ਵੱਧ ਕੇ ਆ, ਹੈਨਾ? ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਕਦੀ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਮੈਂ ਇਕੱਲੀ ਰਹਿ ਗਈ, ਸਾਰਾ ਕੁਝ ਹੁਣ ਬੋਝ ਮੇਰੇ ਸਿਰ ਤੇ?
ਨਹੀਂ, ਇਹ ਨਹੀਂ ਆਏ ਜੀ, ਛੋਟੇ ਭਾਈ ਇੱਕ ਨੇ ਦੇਖ ਕੇ ਜੀ, ਪਰ ਇਹ ਮੰਮੀ ਬਿਮਾਰ ਰਹਿਣ ਲੱਗ ਗਏ ਸੀ ਫਿਰ।
ਸ਼ੁਰੂ ਤੋਂ ਐਦਾਂ ਰਹੇ ਹੋ ਜਾਂ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ?
ਨਹੀਂ, ਫਾਦਰ ਨੇ ਸ਼ੁਰੂ ਤੋਂ ਹੀ ਸਾਨੂੰ ਮੁੰਡਿਆਂ ਵਾਂਗੂ ਰੱਖਿਆ। ਉਹਨਾਂ ਨੇ ਸਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਕੁੜੀਆਂ ਵਾਂਗਣਾ, ਕਿਵੇਂ ਤੁਸੀਂ ਕੱਪੜੇ ਪਾਉਣਾ ਚਾਹੁੰਦੇ ਹੋ ਉਵੇਂ ਪਾਓ। ਸਾਢੇ ਕੁ ਨੌ ਲੱਖ ਦਾ ਕਰਜ਼ਾ ਹੈ ਜੀ, ਉਹ ਸਰਕਾਰੀ ਬੈਂਕ ਤੋਂ ਹੈ। ਅਸੀਂ ਉਹ ਰਹਿੰਦਾ ਹੈ ਇਕੱਲਾ ਜੀ, ਇੱਕ ਕਰਜ਼ਾ ਹੋਰ ਸੀ, ਉਹ ਅਸੀਂ ਉਤਾਰ ਦਿੱਤਾ। ਤੇ ਅਸੀਂ ਫਾਦਰ ਨੂੰ ਕਿਹਾ ਸੀ ਉਹਨਾਂ ਦੀ ਫੋਟੋ ਮੂਹਰੇ ਕਰਕੇ ਵੀ ਦੇਖੋ ਜਿਹੜੀ ਅਸੀਂ ਤੁਹਾਡਾ ਘਰ ਪੂਰਾ ਕਰਨ ਲੱਗੇ ਹਾਂ ਅਸੀਂ, ਤੁਹਾਡਾ ਸੁਪਨਾ ਸੀ ਘਰ ਪਾਉਣ ਦਾ, ਅਸੀਂ ਅੱਜ ਉਹ ਸੁਪਨਾ ਪੂਰਾ ਕਰਨ ਲੱਗੇ।
ਪਰਮਾਤਮਾ ਦੀ ਰਜ਼ਾ 'ਚ ਹੈ ਨਾ ਆਪਾਂ ਨੂੰ ਰਹਿਣਾ ਚਾਹੀਦਾ। ਪਤਾ ਨਹੀਂ ਕੀ ਉਹਨਾਂ ਦੀ ਇੰਨੀ ਕੁ ਸੀਗੀ, ਉਹ ਚਲੇ ਗਏ, ਪਰ ਅੱਜ ਜਿੱਥੇ ਵੀ ਹੋਣਗੇ ਨਾ, ਇੱਕ ਵਾਰੀ ਜ਼ਰੂਰ ਤੁਹਾਡੇ ਤੇ ਮਾਣ ਜ਼ਰੂਰ ਮਹਿਸੂਸ ਕਰਦੇ ਹੋਣਗੇ। ਫਾਦਰ ਸਾਹਿਬ ਨੂੰ ਯਾਦ ਕਰਕੇ ਇਕੱਲਿਆਂ ਬੈਠ ਕੇ ਰੋਏ?
ਰੋਣਾ ਤਾਂ ਆਉਂਦਾ ਜੀ, ਪਰ ਫਿਰ ਅਸੀਂ ਭਰਾ ਨੂੰ ਦੇਖ ਕੇ ਤੇ ਮਦਰ ਨੂੰ ਦੇਖ ਕੇ ਆਪਣੇ ਆਪ ਨੂੰ ਸੰਭਾਲ ਲਈਦਾ।
ਨਾ ਸੀਗਾ ਇਹ ਘਰ ਪਾਉਣ ਦਾ?
ਹਾਂਜੀ, ਉਹਨਾਂ ਦਾ ਬਹੁਤ ਸੁਪਨਾ ਸੀਗਾ। ਉਹ ਤਾਂ ਕਦੇ ਕਹਿੰਦੇ ਸੀਗੇ ਬੇਟਾ ਵੀ ਪਾਉਣਾ ਆਪਾਂ ਨੇ, ਪਰ ਆ ਬਿਮਾਰ ਹੋਣ ਚ ਫਿਰ ਤੇ ਤੁਹਾਨੂੰ ਪਤਾ ਕੈ ਸਾਲ ਲੰਘ ਗਏ, ਪੱਚੀ ਜਾ ਕੇ ਰੱਬ ਨੇ।
ਸਾਡਾ ਇੱਕ ਪੁਲਿਸ ਆਫੀਸਰ ਬਣਨ ਦਾ ਸੁਪਨਾ ਸੀ, ਪਰ ਫਾਦਰ ਦੀ ਡੈਥ ਤੋਂ ਬਾਅਦ 'ਚ ਫਿਰ ਅਸੀਂ ਖੇਤੀ ਨੂੰ ਹੀ ਆਪਣਾ ਸ਼ੌਂਕ ਤੇ ਸਭ ਕੁਝ ਬਣਾ ਲਿਆ ਜੀ। ਉਹਨਾਂ ਦੀ ਗੱਡੀ ਅਸੀਂ ਸਾਂਭ ਕੇ ਰੱਖੀ ਹੈ।
ਪਾਪਾ ਦੀ ਗੱਡੀ?
ਹਾਂਜੀ, ਉਹਨਾਂ ਕੋਲ ਮਰੂਤੀ ਗੱਡੀ ਹੁੰਦੀ ਸੀ, ਉਹ ਅਸੀਂ ਬਾਕੀ ਸੰਦਾ ਚਲੋ ਸਾਡਾ ਵਿਕ ਗਿਆ ਸਾਰਾ ਟ੍ਰੀਟਮੈਂਟ, ਪਰ ਅਸੀਂ ਉਹ ਗੱਡੀ ਨਹੀਂ ਵੇਚੀ। ਫਾਦਰ ਦੀ ਡੈਥ ਤੋਂ ਬਾਅਦ 'ਚ ਹੀ ਫਿਰ ਕਿਉਂਕਿ ਹੋਰ ਕੋਈ ਕਮਾਉਣ ਦਾ ਸਾਧਨ ਨਹੀਂ ਸੀ, ਤਾਂ ਸਾਨੂੰ ਖੇਤੀ, ਅਸੀਂ ਫਾਦਰ ਨਾਲ ਖੇਤੀ ਚ ਆਉਂਦੇ ਹੁੰਦੇ ਸੀ ਤੇ ਇਹਦੇ ਕਾਰਨ ਖੇਤੀ ਦਾ ਸ਼ੌਂਕ ਸੀ। ਫਿਰ ਅਸੀਂ ਖੇਤੀ ਨੂੰ ਹੀ ਆਪਣਾ ਕੰਮ ਕਰਨਾ ਸ਼ੁਰੂ ਕਰ ਲਿਆ, ਧੰਦਾ ਬਣਾ ਲਿਆ ਜੀ। ਹੁਣ ਸਾਨੂੰ ਦੋ ਸਾਲ ਉਹ ਕੰਪਲੀਟ ਹੋ ਗਏ ਆ ਖੇਤੀ ਕਰਦੇ ਨੂੰ ਜੀ ਪੂਰੀ।
ਕਿੰਨੇ ਭੈਣ ਭਰਾ ਹੋ?
ਅਸੀਂ ਤਿੰਨ ਭੈਣਾਂ ਜੀ, ਇੱਕ ਭਰਾ ਹੈ ਛੋਟਾ ਜੀ।
ਹੂੰ ਤੁਸੀਂ ਸਭ ਤੋਂ ਵੱਡੇ ਹੋ?
ਨਹੀਂ, ਸਭ ਤੋਂ ਵੱਡੇ ਦੀਦੀ ਨੇ ਜੀ, ਉਹ ਜੋਬ ਕਰਦੇ ਨੇ ਜੀ, ਤੇ ਅਸੀਂ ਇੱਕ ਮੇਰੇ ਤੋਂ ਛੋਟੀ ਭੈਣ ਹੈ ਤੇ ਇੱਕ ਭਰਾ ਹੈ ਛੋਟਾ ਜੀ।
ਹੂੰ ਹੂੰ। ਹੂੰ। ਹੁਣ ਸਾਰਾ ਘਰ ਦਾ ਖਰਚਾ ਤੁਹਾਡੇ ਸਿਰ ਤੇ ਚੱਲਦਾ?
ਹਾਂਜੀ।
ਹੂੰ। ਘਰ ਦੇ ਹਾਲਾਤ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਨਾਲ ਨਾਲ ਦਿਖਾਉਂਦੇ ਪਏ ਆ ਵੀ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ। ਤੇ ਐਕਚੁਅਲ ਦੇ ਵਿੱਚ ਅੰਕਲ ਜੀ ਨੂੰ ਹੋਇਆ ਕੀ ਸੀਗਾ?
ਉਹਨਾਂ ਦੇ ਨਾ ਫਰੂਟ ਨਾਲੀ ਚ ਅਲਸਰ ਸੀ ਜੀ।
ਹੂੰ
ਉਹ ਅਲਸਰ ਦੇ ਕਾਰਨ ਉਹਨਾਂ ਨੂੰ ਨਾ ਵੋਮਿਟਿੰਗ ਵਗੈਰਾ ਹੋਣ ਲੱਗ ਗਈਆਂ ਸੀ, ਪਰ ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਸੀ ਕੰਟੀਨਿਊ, ਪਰ ਉਹਨਾਂ ਤੋਂ ਬਾਅਦ 'ਚ ਉਹਨਾਂ ਦੇ ਠੀਕ ਹੋ ਕੇ ਘਰੇ ਵੀ ਆ ਗਏ, ਰਿਕਵਰ ਵੀ ਹੋ ਗਏ, ਪਰ ਉਹਨਾਂ ਨੂੰ ਅਟੈਕ ਹੋ ਕੇ ਉਹਨਾਂ ਦੀ ਫਿਰ ਡੈਥ ਹੋ ਗਈ।
ਅੱਛਾ, ਤੇ ਉਸ ਟਾਈਮ ਟ੍ਰੀਟਮੈਂਟ ਕਰਵਾਇਆ ਸੀ ਤੁਸੀਂ। ਆਪਾਂ ਗ- ਗੱਲਬਾਤ ਕਰ ਰਹੇ ਸੀ ਵੀ ਜਦੋਂ ਜਿਸ ਟਾਈਮ ਉਹ ਬੈੱਡ ਤੇ ਸੀਗੇ, ਆਰਾਮ ਸੀਗੇ, ਉਸ ਟਾਈਮ ਉਹਨਾਂ ਨੇ ਆਪਣੀ ਵੱਡੀ ਬੇਟੀ ਦਾ ਬਰਥਡੇ ਵੀ ਮਨਾਇਆ ਸੀ, ਹੈਨਾ?
ਹਾਂਜੀ।
ਉਹ ਦੱਸੋ ਮਾੜਾ ਜਿਹਾ ਕਾ।
ਨਹੀਂ, ਉਹ ਹਸਪੀਟਲ ਤੋਂ ਘਰੇ ਆਏ ਸੀ ਜੀ। ਅੱਠ ਤਰੀਕ ਨੂੰ ਦੀਦੀ ਦਾ ਬਰਥਡੇ ਹੁੰਦਾ ਸੀ। ਉਹ ਫਾਦਰ ਕਹਿੰਦੇ ਬਈ ਤੁਸੀਂ ਆਪਣਾ ਬਰਥਡੇ ਕਿਉਂ ਨਹੀਂ ਸੈਲੀਬ੍ਰੇਟ ਕੀਤਾ? ਦੀਦੀ ਕਹਿੰਦੇ ਵੀ ਤੁਸੀਂ ਬਿਮਾਰ ਹੋ, ਆਪਾਂ ਨੇ ਬਰਥਡੇ ਨਹੀਂ ਮਨਾਉਣਾ। ਉਹ ਕਹਿੰਦੇ ਨਹੀਂ, ਤੁਸੀਂ ਕੇਕ ਲੈ ਕੇ ਆਓ, ਆਪਾਂ ਬਰਥਡੇ ਸੈਲੀਬ੍ਰੇਟ ਕਰਦੇ ਹਾਂ। ਉਹਨਾਂ ਨੇ ਉਹਨਾਂ ਨੇ ਆਪਣਾ ਦੀਦੀ ਦਾ ਬਰਥਡੇ ਸੈਲੀਬ੍ਰੇਟ ਕੀਤਾ ਅੱਠ ਤਰੀਕ ਨੂੰ ਜੀ, ਤੇ ਪੰਦਰਾਂ ਤਰੀਕ ਨੂੰ ਫਿਰ ਉਹਨਾਂ ਦੇ ਅਟੈਕ ਆ ਕੇ ਡੈਥ ਹੋ ਗਈ ਉਹਨਾਂ ਦੀ।
ਤੇ ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ, ਕਦੀ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਮੈਂ ਇਕੱਲੀ ਰਹਿ ਗਈ, ਸਾਰਾ ਕੁਝ ਹੁਣ ਬੋਝ ਮੇਰੇ ਸਿਰ ਤੇ ਹੈ?
ਨਹੀਂ, ਇਹ ਨਹੀਂ ਆਇਆ ਜੀ। ਛੋਟੇ ਭਾਈ ਇੱਕ ਨੇ ਦੇਖ ਕੇ ਜੀ, ਪਰ ਇਹ ਮੰਮੀ ਬਿਮਾਰ ਰਹਿਣ ਲੱਗ ਗਏ ਸੀ ਜੀ ਫਿਰ, ਪਰ ਕਦੇ ਇਹ ਨਹੀਂ ਲੱਗਿਆ ਵੀ ਚਲੋ ਸਾਰਾ ਕੁਝ ਆ ਗਿਆ, ਚਲੋ ਇਹਦਾ ਰੱਬ ਨੇ ਕੀਤਾ ਜੀ, ਪਰ ਰੱਬ ਨੇ ਸਾਨੂੰ ਇਹ ਵੀ ਕੰਮ ਦੇ ਦਾ ਵੀ ਅਸੀਂ ਖੇਤੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕਦੇ ਹਾਂ।
ਤੋਂ ਬਾਅਦ
ਫਾਦਰ ਨੇ ਸ਼ੁਰੂ ਤੋਂ ਹੀ ਸਾਨੂੰ ਮੁੰਡਿਆਂ ਵਾਂਗੂ ਰੱਖਿਆ, ਉਹਨਾਂ ਨੇ ਸਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਕੁੜੀਆਂ ਮੰਗਣਾ, ਕਿਵੇਂ ਤੁਸੀਂ ਕੱਪੜੇ ਪਾਉਣਾ ਚਾਹੁੰਦੇ ਹੋ ਉਵੇਂ ਪਾਓ। ਅਸੀਂ ਸ਼ੁਰੂ ਤੋਂ ਹੀ ਮੁੰਡਿਆਂ ਵਾਂਗੂ ਕੱਪੜੇ ਪਾਉਂਦੇ ਸੀ, ਉਹਨਾਂ ਨੇ ਸਾਨੂੰ ਕਦੇ ਨਹੀਂ ਟੋਕਿਆ। ਉਹ ਕਹਿੰਦੇ ਤੁਸੀਂ ਕੁੜੀਆਂ ਕਿ ਕਿਵੇਂ ਤੁਸੀਂ ਰਹਿਣਾ ਚਾਹੁੰਦੇ ਹੋ ਉਵੇਂ ਕਰੋ, ਹਾਂ, ਪਰ ਤੁਸੀਂ ਆਪਣਾ ਬਸ ਧਿਆਨ ਰੱਖੋ।
ਬਿਲਕੁਲ, ਘਰ ਦੇ ਵਿੱਚ ਤਿੰਨ ਧੀਆਂ ਹੋਣ ਨਾ ਤੇ ਮਨ ਦੇ ਵਿੱਚ ਬੜਾ ਬੋਝ ਹੁੰਦਾ ਵੀ ਮੇਰੀਆਂ ਤਿੰਨ ਧੀਆਂ ਨੇ, ਮੈਂ ਇਹਨਾਂ ਨੂੰ ਕਿਵੇਂ ਪਾਲਾਂਗਾ, ਕਿਵੇਂ ਪਲੋਸਾਂਗਾ ਜਾਂ ਕਿਵੇਂ ਅੱਗੇ ਇਹਨਾਂ ਦੀ ਲਾਈਫ ਸੈਟਲ ਹੋਏਗੀ। ਤੇ ਤੁਸੀਂ ਕਹਿੰਦੇ ਹੋ ਵੀ ਮੇਰੇ ਪਿਤਾ ਨੇ ਤਾਂ ਕਦੀ ਇਸ ਚੀਜ਼ 'ਚ ਫਰਕ ਹੀ ਨਹੀਂ
ਨਹੀਂ, ਉਹਨਾਂ ਨੇ ਸਾਨੂੰ ਸਾਰਾ ਕੁਝ ਸਿਖਾਇਆ। ਉਹਨਾਂ ਨੇ ਸਾਡੇ ਕੋਲ ਟਰੈਕਟਰ ਹੁੰਦਾ ਸੀ, ਉਹਨਾਂ ਨੇ ਸਾਨੂੰ ਟਰੈਕਟਰ ਚਲਾਉਣਾ ਵੀ ਆਪ ਸਿਖਾਇਆ ਜੀ।
ਤੁਹਾਨੂੰ ਆਉਂਦਾ ਸੀਗਾ ਟਰੈਕਟਰ?
ਹਾਂ, ਟਰੈਕਟਰ ਚਲਾਉਣਾ ਸਾਨੂੰ ਆਉਂਦਾ ਸੀ, ਅਸੀਂ ਆਉਂਦੇ ਹੁੰਦੇ ਸੀ ਫਾਦਰ ਦੇ ਨਾਲ, ਕਿਵੇਂ ਡੈਡੀ ਜੀ ਨੇ ਬੈਠੇ ਹੋਣਾ, ਸਾਨੂੰ ਦੇ ਦੇਣਾ ਟਰੈਕਟਰ, ਭਾਈ ਤੂੰ ਖੇਤ ਵਾਲਾ, ਮੈਂ ਬੈਠਾ ਉਰੇ। ਅਸੀਂ ਆਉਣਾ, ਖੇਤੀ ਉਹਨਾਂ ਦੇ ਨਾਲ ਕਰਾਉਣੀ, ਰਿਓ ਪੱਤਰ ਉਹਨਾਂ ਦੇ ਨਾਲ ਪਾਉਣਾ, ਉਹ ਸਾਨੂੰ ਸਾਰਾ ਕੁਝ ਦੱਸ ਕੇ ਜਾਂਦੇ ਸੀ। ਉਹ ਖੇਤਾਂ ਵਿੱਚ ਵੀ ਨਾਲ ਲੈ ਕੇ ਆਉਂਦੇ ਸੀ ਬਈ ਤੁਹਾਨੂੰ ਪਤਾ ਲੱਗੇ ਬਈ ਖੇਤੀ ਕਿਵੇਂ ਕਰੀਦੀ ਆ।
ਕਿ ਹੁਣ ਕਿੰਨੇ ਕਿੱਲੇ ਪੈਲੀ ਤੁਹਾਡੇ ਕੋਲ?
ਹੁਣ ਸਾਡੇ ਕੋਲ ਸਾਢੇ ਤਿੰਨ ਕਿੱਲੇ ਪੈਲੀ ਹੈ ਜੀ।
ਹੂੰ ਸਾਢੇ ਤੇ ਸਾਢੇ ਤਿੰਨ ਕਿੱਲੇ ਦੀ ਪੈ- ਖੇਤੀ ਤੁਸੀਂ ਆਪ ਇਕੱਲੇ ਕਰਦੇ ਹੋ?
ਹਾਂ, ਇਕੱਲੇ ਕਰਦੇ ਹਾਂ ਜੀ।
ਔਖਾ ਨਹੀਂ ਲੱਗਦਾ? ਕਿਉਂਕਿ ਇਹ ਬੰਦਿਆਂ ਵਾਲਾ ਕੰਮ ਹੈ, ਜ਼ੋਰ ਵਾਲਾ ਕੰਮ ਹੈ।
ਨਹੀਂ, ਸ਼ੁਰੂ ਵਿੱਚ ਔਖਾ ਲੱਗਿਆ ਸੀ ਪਹਿਲੇ ਦੋ ਤਿੰਨ ਮਹੀਨੇ ਜਦ ਜੀਰੀ ਲਾਣੀ ਸੀ, ਪਰ ਹੁਣ ਉਹਦੇ ਚ ਹੁਣ ਜੀ ਆਪਾਂ ਨੂੰ ਐਨ ਪਤਾ ਲੱਗ ਗਿਆ, ਦੋ ਸਾਲ ਹੋ ਗਏ ਸਾਨੂੰ ਜੀ, ਹੁਣ ਨਹੀਂ ਦਿੱਕਤ ਪੈਂਦੀ ਜੀ।
ਕੁੜੀ ਹੋ ਕੇ ਕਰਨਾ।
ਉਹਨਾਂ ਕੋਲ ਮਰੂਤੀ ਗੱਡੀ ਹੁੰਦੀ ਦੀ, ਉਹ ਅਸੀਂ ਬਾਕੀ ਸੰਦਾ ਚਲੋ ਸਾਡਾ ਵਿਕ ਗਿਆ ਸਾਰਾ ਟ੍ਰੀਟਮੈਂਟ, ਪਰ ਅਸੀਂ ਉਹ ਗੱਡੀ ਨਹੀਂ ਵੇਚੀ।
ਕਿਹੜੇ ਕਿਹੜੇ ਸੰਦ ਸੀਗੇ ਤੁਹਾਡੇ ਕੋਲ?
ਸਾਡੇ ਕੋਲ ਟਰੈਕਟਰ, ਟਰੈਲੀ, ਫਾਲੇ, ਤਵੀਆਂ ਜੀ ਹੈ, ਸਕੰਜਾ ਜੀ, ਸਾਰਾ ਕੁਝ ਸੀ ਆਪਣਾ ਜੀ।
ਤੇ ਪਾਪਾ ਦੇ ਇਲਾਜ ਖਾਤਰ ਇਹ ਸਾਰਾ ਕੁਝ ਵਿਕ ਜਾਂਦਾ?
ਹਾਂ, ਉਹਨਾਂ ਦੇ ਇਲਾਜ ਤੋਂ ਬਾਅਦ ਟ੍ਰੀਟਮੈਂਟ ਚੱਲ ਰਿਹਾ ਸੀ, ਫਿਰ ਉਹ ਸਾਰਾ ਪੈਸਾ ਫੜਿਆ ਹੋਇਆ ਸੀ, ਫਿਰ ਉਹਨਾਂ ਨੂੰ ਕਿਹਨਾਂ ਤੋਂ ਪੈਸਾ ਲਿਆ ਸੀ, ਉਹਨਾਂ ਨੇ ਪੈਸਾ ਵਾਪਸ ਕਰਨਾ ਸੀ, ਫਿਰ ਸਾਨੂੰ ਸਾਰੇ ਸੰਦੇ ਵੇਚਣੇ ਪੈ ਗਏ ਜੀ।
ਹੁਣ ਕੋਈ ਕਰਜ਼ਾ ਤਾਂ ਨਹੀਂ ਸਿਰ ਤੇ?
ਨਹੀਂ, ਇੱਕ ਕਰਜ਼ਾ ਹੈਗਾ ਇਸ ਟਾਈਮ ਜੀ, ਸਾਢੇ ਕੁ ਨੌ ਲੱਖ ਦਾ ਕਰਜ਼ਾ ਹੈ ਜੀ, ਉਹ ਸਰਕਾਰੀ ਬੈਂਕ ਤੋਂ ਹੈ। ਅਸੀਂ ਉਹ ਰਹਿੰਦਾ ਹੈ ਇਕੱਲਾ ਜੀ, ਇੱਕ ਕਰਜ਼ਾ ਹੋਰ ਸੀ, ਉਹ ਅਸੀਂ ਉਤਾਰ ਦਿੱਤਾ।
ਹੂੰ ਇਹ ਜਿਹੜਾ ਸਾਢੇ ਨੌ ਲੱਖ ਰੁਪਇਆ ਕਰਜ਼ਾ ਹੈ, ਕਿਉਂ ਲਿਆ ਸੀਗਾ?
ਉਹਨਾਂ ਨੇ ਪਹਿਲਾਂ ਲਿਆ ਸੀ, ਇਹ ਇਕੱਠੇ ਕਿ ਜਦ ਹੁੰਦੇ ਸੀ ਜੀ, ਦੋ ਹਜ਼ਾਰ ਪੰਦਰਾਂ ਵਗੈਰਾ ਚ ਲਿਆ ਸੀ ਉਹਨਾਂ ਨੇ, ਖੇਤੀਬਾੜੀ ਦੇ ਸੰਦਿਆਂ ਵਾਸਤੇ ਲਿਆ ਸੀ। ਉਹ ਚਲੀ ਗਿਆ, ਉਹ ਟ੍ਰੀਟਮੈਂਟ ਐਨ ਕਰੀ ਗਏ ਰੈਗੂਲਰ ਜੀ। ਫਿਰ ਜਦ ਉਹਨਾਂ ਦਾ ਬਿਮਾਰ ਹੋ ਗਏ ਜੀ, ਉਹਦੇ ਬਾਅਦ ਚ ਫਿਰ ਉਹ ਕਰਜ਼ਾ ਨਹੀਂ ਹੋਇਆ। ਤੇ ਅਸੀਂ ਉਹਨਾਂ ਨੂੰ ਕਿਹਾ, ਬੈਂਕ ਵਾਲਿਆਂ ਨੂੰ ਵੀ ਕਈ ਵਾਰੀ ਕਹਿ ਚੁੱਕੇ ਹਾਂ ਤੁਸੀਂ ਸਾਡੇ ਨਾਲ ਸੈਟਲਮੈਂਟ ਵਗੈਰਾ ਕਰ ਲਓ, ਪਰ ਉਹ ਮੰਨਦੇ ਨਹੀਂ। ਅਸੀਂ ਐਪਲੀਕੇਸ਼ਨਾਂ ਵੀ ਬਹੁਤ ਦਿੱਤੀਆਂ।